ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਬਹੁਤ-ਬਹੁਤ Adrishyam ਤੇ। ਦੋਸਤੋ, ਅੰਤਾਂ ਦੀ ਠੰਡ ਦੇ ਬਾਵਜੂਦ ਰੂਸ ਦੇ ਸਾਈਬੇਰੀਆ ਦੀ ਧਰਤੀ ਜਿਹੜੀ ਹੈ ਨਾ, ਕੁਦਰਤੀ ਸਰੋਤਾਂ ਨਾਲ ਮਾਲਾਮਾਲ ਹੈ। ਇਹ ਏਸ਼ੀਅਨ ਰੂਸ ਦੀ ਸਰਹੱਦ ਅੰਦਰ ਵਸਿਆ ਹੋਇਆ ਵਿਸ਼ਾਲ ਖੇਤਰ ਹੈ, ਜਿਹੜਾ ਯੂਰਪ ਪਹਾੜਾਂ ਤੋਂ ਲੈ ਕੇ ਪ੍ਰਸ਼ਾਂਤ ਮਹਾਸਾਗਰ ਤੱਕ ਫੈਲਿਆ ਹੋਇਆ। ਇਹਦਾ ਖੇਤਰਫਲ ਜਿਹੜਾ 1 ਕਰੋੜ 30 ਲੱਖ ਸਕੁਏਅਰ ਕਿਲੋਮੀਟਰ ਹੈ। ਇੱਥੇ ਮੌਸਮ ਬਹੁਤ ਹੀ ਸਰਦ ਤੇ ਭਿਆਨਕ ਹੈ, ਲੱਕ ਭੰਨਵੀਂ ਠੰਡ ਹੁੰਦੀ ਹੈ ਇੱਥੇ। ਤਾਪਮਾਨ ਜਿਹੜਾ 0 ਤੋਂ 50 ਡਿਗਰੀ ਹੇਠਾਂ ਵੀ ਚਲਿਆ ਜਾਂਦਾ ਹੈ। ਇਹਦੇ ਕੁਦਰਤ ਦੀ ਗੋਦ ਦੇ ਵਿੱਚ ਵਸੇ ਇਸ ਸਾਰੇ ਵਰਤਾਰੇ ਦੇ ਵਿੱਚ ਵਿਗਿਆਨਿਕਾਂ ਨੂੰ ਕੁਝ ਇਹੋ ਜਿਹਾ ਵੀ ਮਿਲਿਆ ਜਿਹਨੇ ਉਹਨਾਂ ਦੇ ਹੋਸ਼ ਉਡਾ ਤੇ, ਜੋ ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ, ਜੋ ਹਰ ਤਰਕ, ਹਰ ਵਰਣਨ, ਹਰ ਵਿਆਖਿਆ ਤੋਂ ਪਰੇ ਸੀਗਾ। ਸੋ ਦੋਸਤੋ, ਸਵਾਗਤ ਹੈ ਤੁਹਾਡਾ Adrishyam ਤੇ। ਦੋਸਤੋ, ਆਪਣੇ ਚੈਨਲ Adrishyam (ਪੰਜਾਬੀ) ਨੂੰ YouTube ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਆਪਣੇ ਪੇਜ, Facebook page Adrishyam ਨੂੰ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ। ਹੁਣੀ ਕਰ ਲਓ ਪਲੀਜ਼। ਤੇ ਆਓ ਅੱਜ ਆਪਾਂ ਗੱਲ ਕਰਦੇ ਹਾਂ ਸਾਈਬੇਰੀਆ ਦੇ ਨਰਕ ਤੇ ਉੱਥੇ ਮਿਲੇ ਲਾਲ ਪਾਣੀ ਵਾਲੇ ਤਲਾਬ ਬਾਰੇ। ਯਾਨੀ ਸਾਈਬੇਰੀਆ ਦਾ ਇਹ ਨਰਕ ਹੈ, ਲਾਲ ਪਾਣੀ ਦਾ ਤਲਾਅ ਹੈ ਇਹ। ਤੇ ਦੋਸਤੋ, ਸਾਈਬੇਰੀਆ ਦੀ ਧਰਤੀ ਜਿਹੜੀ ਹੈ ਬਹੁਤ ਹੀ ਵਿਭਿੰਨਤਾ ਭਰੀ ਧਰਤੀ ਹੈ। ਮਤਲਬ ਵੱਖ-ਵੱਖ ਤਰ੍ਹਾਂ ਦੇ ਮੌਸਮ, ਵੱਖ-ਵੱਖ ਤਰ੍ਹਾਂ ਦੀ ਬਨਸਪਤੀ, ਬਹੁਤ ਸਾਰੇ ਪਹਾੜ, ਜੰਗਲ, ਮਹਿੰਗੇ ਪੇੜ ਪੌਦੇ, ਦੁਰਲੱਭ ਧਾਤੂਆਂ ਇੱਥੇ। ਇਹਦੇ ਕਰਕੇ ਹੀ ਰੂਸ ਅਮੀਰ ਹੈ। ਪੈਟਰੋਲ ਬਹੁਤ ਹੁੰਦਾ ਇੱਥੇ, ਤੇਲ ਬਹੁਤ ਹੁੰਦੇ ਨੇ, ਅੱਡ-ਅੱਡ ਤਰ੍ਹਾਂ ਦੇ ਖਣਿਜ ਬਹੁਤ ਹੁੰਦੇ ਨੇ, ਕੁਦਰਤੀ ਗੈਸਾਂ ਨਾਲ ਮਾਲਾਮਾਲ ਹੈ ਇਹ ਏਰੀਆ। ਇਹਦੇ ਸਦਕਾ ਹੀ ਰੂਸ ਦੀ ਸਰਦਾਰੀ ਹੈ, ਤਾਕਤ ਹੈ ਦੁਨੀਆ ਦੇ ਵਿੱਚ। ਉਹ ਪੰਗੇ ਲੈਂਦਾ ਵੱਡੇ ਵੱਡੇ ਕੰਟਰੀਆਂ ਦੇ ਨਾਲ, ਅਮਰੀਕਾ ਨੂੰ ਵੀ ਮਤਲਬ ਕਿਤੇ ਨਾ ਕਿਤੇ ਭਾਰਾ ਪੈਂਦਾ ਹੈ। ਸਾਈਬੇਰੀਆ ਦੀ ਆਬਾਦੀ ਜਿਹੜੀ ਹੈ ਜ਼ਿਆਦਾਤਰ ਨੋਵਾਸਿਬਿਰਸਕ ਨਾਮ ਦੇ ਸ਼ਹਿਰ ਦੇ ਵਿੱਚ ਰਹਿੰਦੀ ਹੈ। ਇਹ ਖੇਤਰ ਜਿਹੜਾ ਸਾਈਬੇਰੀਆ ਦਾ ਰੂਸ ਲਈ ਭੂਗੋਲਿਕ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਬਹੁਤ ਹੀ ਮਹੱਤਵਪੂਰਨ ਹੈ, ਪਰ ਵਿਗਿਆਨੀਆਂ ਲਈ ਇਹ ਹੋਰ ਵੀ ਕਮਾਲ ਦੀ ਧਰਤੀ ਹੈ। ਇੱਥੇ 12 ਮਹੀਨੇ 30 ਦਿਨ ਨਿਰੰਤਰ ਕੋਈ ਨਾ ਕੋਈ ਵਿਗਿਆਨਿਕ ਖੋਜਾਂ ਹੁੰਦੀਆਂ ਰਹਿੰਦੀਆਂ ਨੇ, ਪੈਟਰੋਲ ਤੇ, ਗੈਸਾਂ ਤੇ, ਕੁਦਰਤੀ ਸੋਮਿਆਂ ਤੇ, ਅਲੱਗ-ਅਲੱਗ ਅਜੀਬ ਤਰ੍ਹਾਂ ਦੇ ਤੇਲਾਂ ਦੇ ਉੱਤੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਮਹਿੰਗੇ ਦਰਖਤ ਨੇ, ਬਨਸਪਤੀ ਆ, ਉਹਦੇ ਬਾਰੇ, ਉੱਥੇ ਮਿਲਣ ਵਾਲੀਆਂ ਮਤਲਬ ਹਰ ਚੀਜ਼ ਜਿਹੜੀ ਹੈ ਇੰਨੀ ਜ਼ਿਆਦਾ ਕੀਮਤੀ ਹੈ। ਪਰ 1998 ਦੀ ਬਸੰਤ ਰੁੱਤ ਦੇ ਵਿੱਚ ਵਿਗਿਆਨੀਆਂ ਨੇ ਉੱਥੇ ਬਣੇ ਇੱਕ ਅਜੀਬ ਜਿਹੇ ਲਾਲ ਪਾਣੀ ਦੇ ਤਲਾਬ ਦੇ ਬਾਰੇ ਪਤਾ ਲੱਗਿਆ ਉਹਨਾਂ ਨੂੰ, ਉਹਦੇ ਨਾਲ ਵਾਬਸਤਾ ਹੋਣਾ ਪਿਆ ਉਹਨਾਂ ਨੂੰ। ਉਹਨੇ ਉਹਨਾਂ ਦੀ ਸੋਚ ਤੇ ਤਰਕ ਨੂੰ ਹਲੂਣ ਕੇ ਰੱਖਤਾ। ਜੋ ਉਹ ਹੋਇਆ ਜੋ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ। ਇਹ ਜਿਹੜਾ ਲਾਲ ਤਰਲ ਦਾ, ਲਾਲ ਪਾਣੀ ਦਾ ਜਿਹੜਾ ਇਹ ਤਲਾਬ ਸੀਗਾ, ਇਹ ਉੱਥੇ ਇੱਕ ਬੀਆਬਾਨ ਮੈਦਾਨ ਦੇ ਵਿਚਕਾਰ ਸੀਗਾ। ਹੋਇਆ ਇਹ ਕਿ ਉੱਥੇ ਨਾ ਉਹਨਾਂ ਦੇ ਸਾਈਬੇਰੀਆ ਦੇ ਵਿੱਚ ਹੈਲੀਕਾਪਟਰਾਂ ਦੇ ਨਾਲ ਉਹ ਜਿਹੜੀ ਹੈ ਡੇਲੀ ਸਰਕਾਰੀ ਮਤਲਬ ਹੈਲੀਕਾਪਟਰ ਜਿਹੜਾ ਇਸ ਇਲਾਕੇ ਦੀ ਨਿਗਰਾਨੀ ਕਰਦੇ ਨੇ, ਸਰਵੇਖਣ ਕਰਦੇ ਰਹਿੰਦੇ ਨੇ ਵੀ ਕੀ ਚੀਜ਼, ਕਿਤੇ ਕੋਈ ਤੇਲ ਤਾਂ ਨਹੀਂ, ਤੇਲ ਦਾ ਕੋਈ ਖੂਹ ਤਾਂ ਨਹੀਂ ਨਿਕਲ ਰਿਹਾ, ਕੋਈ ਦਿਸ ਰਿਹਾ। ਤਾਂ ਉਹਨਾਂ ਨੂੰ ਨਾ ਇੱਕ ਮੈਦਾਨ ਦੇ ਵਿੱਚ, ਇੱਕ ਖੁੱਲ੍ਹੇ ਡੁੱਲੇ ਘਾਹ ਦੇ ਮੈਦਾਨ ਦੇ ਵਿਚਾਲੇ ਬਹੁਤ ਵੱਡਾ ਇੱਕ ਲਾਲ ਜਿਹੇ ਰੰਗ ਦੇ ਲਿਕੁਇਡ ਦਾ, ਤਰਲ ਦਾ ਤਲਾਬ ਦਿਖਿਆ। ਉਹਨਾਂ ਨੇ ਹੈਲੀਕਾਪਟਰ ਨੇੜੇ ਲੈ ਗਏ, ਉਹ ਨੇੜੇ ਲਿਜਾ ਕੇ ਦੇਖਿਆ ਉਹਨਾਂ ਨੇ, ਮਤਲਬ ਉਹੀ ਜਿਹੀ ਚੀਜ਼ ਪਹਿਲਾਂ ਕਦੇ, ਹਾਲਾਂਕਿ ਉਹਨਾਂ ਨੇ ਹਰ ਤਰ੍ਹਾਂ ਦੇ ਪੈਟਰੋਲ, ਗੈਸ, ਤੇਲ ਸਭ ਕੁਝ ਦੇਖਿਆ ਹੋਇਆ ਸੀ, ਉਹਨਾਂ ਨੂੰ ਪਛਾਣ ਸੀਗੀ, ਉਹਨਾਂ ਨੂੰ ਕਿਤੇ ਨਾ ਕਿਤੇ ਸਾਇੰਟੀਫਿਕ ਨੌਲੇਜ ਵੀ ਸੀਗੀ ਉਹ ਸਰਵੇਲਾਂਸ ਟੀਮ ਨੂੰ। ਤਾਂ ਉਹਨਾਂ ਨੇ ਨਾ ਉਹ ਸਰਵੇਖਣ ਟੀਮ ਨੇ ਨੇੜੇ ਹੋ ਕੇ ਉਹਦੀਆਂ ਫੋਟੋਆਂ ਵਗੈਰਾ ਖਿੱਚੀਆਂ, ਆ ਕੇ ਉਹਨਾਂ ਨੇ ਵਿਗਿਆਨੀਆਂ ਦੇ ਨਾਲ ਡਿਸਕਸ ਕੀਤੀਆਂ। ਤਾਂ ਉੱਥੇ ਉਹਨਾਂ ਨੇ ਦੇਖਿਆ ਵੀ ਇਹ ਬਿਲਕੁਲ ਬੀਆਬਾਨ ਏਰੀਏ 'ਚ ਸੀ, ਜਿੱਥੇ ਕਿਸੇ ਦਾ ਆਣ ਜਾਣ ਵੀ ਨਹੀਂ ਸੀਗਾ, ਤੇ ਇਸ ਤਲਾਬ ਦੇ ਵਿੱਚ ਜਿਹੜਾ ਹੈ ਪਾਣੀ ਹੋਣਾ ਨਹੀਂ ਸੀ ਚਾਹੀਦਾ ਕੁਦਰਤ ਦੇ ਮੁਤਾਬਕ, ਕਿਉਂਕਿ ਉੱਥੇ ਇੰਨੀ ਠੰਡ ਹੈ, ਇੰਨੀਆਂ ਖੁਸ਼ਕ ਹਵਾਵਾਂ ਚੱਲਦੀਆਂ ਨੇ, ਕੋਈ ਵੀ ਉੱਥੇ ਜਿਹੜੀ ਲਿਕੁਇਡ ਚੀਜ਼ ਹੈ, ਅਗਰ ਪਾਣੀ ਵਰਗੀ ਚੀਜ਼ ਤਾਂ ਉੱਥੇ ਤਲਾਬ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਵਾਸ਼ਪੀਕਰਨ ਹੋ ਕੇ, ਇਵੈਪੋਰੇਟ ਹੋ ਕੇ ਉੱਡ ਜਾਣਾ ਚਾਹੀਦਾ। ਜਿੰਨੀ ਉੱਥੇ ਹਵਾ ਚੱਲਦੀ ਹੈ, ਖੁਸ਼ਕੀ ਹੈ, ਜਿੰਨੀ ਉੱਥੇ ਠੰਡ ਹੁੰਦੀ ਹੈ, ਜਾਂ ਉਹਨੂੰ ਜੰਮ ਜਾਣਾ ਚਾਹੀਦਾ ਸੀਗਾ। ਤਾਂ ਉਹ ਹੈਲੀਕਾਪਟਰ ਦੇ ਵਿੱਚ ਜਿਹੜੇ ਬੰਦੇ ਸੀ, ਉਹਨਾਂ ਨੂੰ ਬੜੀ ਹੈਰਾਨੀ ਹੋਈ। ਉਹਨਾਂ ਨੇ ਆ ਕੇ ਸਰਕਾਰ ਨੂੰ ਇਨਫੋਰਮ ਕੀਤਾ। ਸਰਕਾਰ ਨੇ ਪੰਜ ਵਿਗਿਆਨੀਆਂ ਦੀ ਡਿਊਟੀ ਲਾਤੀ। ਉਹ ਵਿਗਿਆਨੀਆਂ ਨੇ ਸੋਚਿਆ ਵੀ ਕੀਮਤੀ ਤੇਲ ਹੋਣਾ, ਉਹਨਾਂ ਨੇ ਹੋਰ ਤਰਲ ਦਾ ਤਲਾਬ ਹੋ ਹੀ ਨਹੀਂ ਸਕਦਾ ਇੱਥੇ, ਵਿਗਿਆਨੀਆਂ ਦਾ ਵੀ ਇਹੀ ਉਹ ਸੀ। ਪਰ ਉਹ ਜਿਹੜਾ ਮਤਲਬ ਉਹਨਾਂ ਨੂੰ ਲੱਗਦਾ ਸੀ ਵੀ ਠੰਡ ਕਰਕੇ, ਹਵਾਵਾਂ ਕਰਕੇ ਉੱਡ ਜਾਣਾ ਚਾਹੀਦਾ ਸੀ, ਵੈਪੋਰੇਟ ਹੋ ਜਾਣਾ ਚਾਹੀਦਾ ਸੀ। ਪਰ ਉਹਨਾਂ ਨੂੰ ਜਿਹੜਾ ਹੈ ਉਹਨਾਂ ਦਾ ਹੋਰ ਵੀ ਕਿਤੇ ਨਾ ਕਿਤੇ ਜਿਹੜਾ ਹੈ ਇਹ ਚੀਜ਼ ਜਿਹੜੀ ਹੈ ਹੋਰ ਵੀ ਉਤਸੁਕਤਾ 'ਚ, ਹੋਰ ਵੀ ਜਿਗਿਆਸਾ 'ਚ ਬਦਲ ਗਈ। ਤਾਂ ਉਹ ਗਏ ਉੱਥੇ, ਉਹਨਾਂ ਨੇ ਨੇੜੇ ਉਸ ਲਾਲ ਤਲਾਬ ਦੇ ਨੇੜੇ ਬੇਸ ਕੈਂਪ ਬਣਾ ਲਿਆ ਆਪਣਾ ਇੱਕ, ਵਿਗਿਆਨੀਆਂ ਨੇ ਉੱਥੇ ਰਹਿਣ ਲੱਗ ਪਏ। ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਉਹਨਾਂ ਨੇ ਇੱਕ ਜਿਹੜੀ ਹੈ ਉਹਦੇ ਪਾਣੀ ਦੀ ਲੈਬੋਰਟਰੀ ਜਾਂਚ ਕੀਤੀ, ਪਰ ਉਹਨਾਂ ਨੂੰ ਉਹਦੇ 'ਚ ਮਾਮੂਲੀ ਜਿਹੀ ਤੇਲ ਦੀ ਮਾਤਰਾ ਲੱਗੀ ਉਹਦੇ ਵਿੱਚ, ਮਾਮੂਲੀ ਜਿਹੀ, ਪਰ ਉਨੀ ਨਹੀਂ ਜਿੰਨੇ ਕਿ ਉੱਥੇ ਹੋਰ ਬਹੁਤ ਸਾਰੇ ਤੇਲ ਦੇ ਡਿਪੋਜ਼ਿਟਸ ਮਿਲਦੇ ਨੇ। ਉਹਨਾਂ ਨੇ ਕਿਹਾ ਵੀ ਨਹੀਂ, ਇਹ ਤੇਲ ਤਾਂ ਨਹੀਂ ਹੈਗਾ, ਕੁਛ ਰੈੱਡ ਜਿਹੇ ਕਲਰ ਦਾ, ਇਹ ਕੁਛ ਹੋਰ ਕੀ ਹੈ। ਫਿਰ ਉਹਨਾਂ ਨੇ ਡਿਸਾਈਡ ਕੀਤਾ ਵੀ ਇਹਦੇ 'ਚ ਜਿਹੜੀ ਹੈ ਡਾਈਵਰਾਂ ਦੀ ਟੀਮ ਉਤਾਰੀ ਜਾਵੇ, ਤਾਂ ਕਿ ਇਹਦੇ ਅੰਦਰ ਜਾ ਕੇ ਦੇਖਣ ਉਹ ਵੀ ਥੱਲੇ ਤੋਂ ਕੁਛ ਹੋਰ ਕੋਈ ਗਰੀਸ ਵਰਗਾ ਗਾੜ੍ਹਾ ਪਦਾਰਥ, ਮੁਗਲੈਲ ਵਰਗਾ ਕੁਛ ਮਿਲੇ। ਜਦੋਂ ਉਹ ਵਿਗਿਆਨੀ ਉਤਰੇ ਥੱਲੇ ਤਾਂ ਉਹਨਾਂ ਨੇ ਦੇਖਿਆ ਵੀ ਉਹ ਤਰਲ ਜਿਹੜਾ ਹੈ ਥੋੜ੍ਹਾ ਜਿਹਾ ਥੱਲੇ ਡੂੰਘਾਈ 'ਚ ਜਾਣ ਤੇ ਬਹੁਤ ਹੀ ਜ਼ਿਆਦਾ ਗਾੜ੍ਹਾ ਹੋ ਰਿਹਾ ਸੀਗਾ, ਯਾਨੀ ਬਹੁਤ ਜ਼ਿਆਦਾ ਗਾੜ੍ਹਾ। ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੈਗੀ ਹੈ, ਡਾਈਵਰਸ ਨੇ ਕਿਹਾ ਵੀ ਇੱਥੇ ਫਸ ਨਾ ਜਾਈਏ, ਮਾਰੀ ਨਾ ਜਾਈਏ, ਉਹਨਾਂ ਨੂੰ ਬਹੁਤ ਜੋਖਮ ਲੱਗਿਆ, ਉਹ ਬਾਹਰ ਆ ਗਏ। ਫਿਰ ਸਾਰੇ ਵਿਗਿਆਨਿਕਾਂ ਨੇ ਮਿਲ ਕੇ ਡਿਸਾਈਡ ਕੀਤਾ ਵੀ ਇੱਕ ਜਿਹੜੀ ਹੈਗੀ ਆ, ਉਹਨਾਂ ਨੇ ਕਿਹਾ ਵੀ ਮੈਨਡ ਪਣਡੁੱਬੀ, ਇਹੋ ਜਿਹੀ ਪਣਡੁੱਬੀ ਜਿਹਨੂੰ ਕੋਈ ਬੰਦਾ ਚਲਾਉਂਦਾ ਹੋਵੇ, ਉਹਨੂੰ ਉਤਾਰਿਆ ਜਾਵੇ ਵਿੱਚ। ਉਹਨਾਂ ਨੇ ਇੱਕ ਛੋਟੀ ਜਿਹੀ ਪਣਡੁੱਬੀ ਜਿਹੀ ਜੀ ਪਿੱਛੇ ਉਹ ਟਾਈਟੈਨਿਕ ਨੂੰ ਲੱਭਣ ਵਾਸਤੇ ਜਾਂ ਉਹਦੀਆਂ ਨਿਸ਼ਾਨੀਆਂ ਦੇਖਣ ਲਈ ਗਈ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ, ਉਸ ਟਾਈਪ ਦੀ ਜਿਹੜੀ ਆ ਪਣਡੁੱਬੀ ਉਹਨਾਂ ਨੇ ਵਿੱਚ ਮੈਨਡ ਉਤਾਰੀ। ਉਤਾਰੀ ਤਾਂ ਦੇਖਿਆ ਉਹ ਪਣਡੁੱਬੀ ਵੀ ਥੱਲੇ, ਉਹਨਾਂ ਨੇ ਕਿਹਾ ਤਲਾ ਆਉਣ ਚ ਹੀ ਨਹੀਂ ਆਂਦਾ ਇਹਦਾ ਤਲਾ, ਮਤਲਬ ਉਹ ਇੰਨਾ ਮਤਲਬ ਅਨੰਤ ਗਹਿਰਾਈ ਲੱਗੀ। ਉਹਨਾਂ ਨੇ ਕਿਹਾ ਵੀ ਇਹ ਪਣਡੁੱਬੀ ਵੀ ਜਿਹੜੀ ਹੈ ਮਿਲੀਅਨਸ ਦੇ ਵਿੱਚ ਕੀਮਤੀ ਹੈ, ਵੀ ਇਹ ਫਸ ਗਈ ਕਿਤੇ ਵਾਪਸ ਨਾ ਆਵੇ, ਬਹੁਤ ਪੈਸੇ ਦਾ ਵਿੱਤੀ ਨੁਕਸਾਨ ਹੋ ਜਾਊਗਾ। ਤਾਂ ਉਹਨਾਂ ਨੇ ਉਹ ਵੀ ਵਾਪਸ ਖਿੱਚ ਲਈ। ਫਿਰ ਉਹਨਾਂ ਨੇ ਸਾਰੇ ਵਿਗਿਆਨਿਕਾਂ ਨੇ ਮਿਲ ਕੇ ਡਿਸਾਈਡ ਕੀਤਾ ਵੀ ਇਹ ਰਿਸਕੀ ਪ੍ਰੋਜੈਕਟ ਹੋ ਸਕਦਾ, ਵੀ ਕਿਉਂ ਨਾ ਇਹਦੇ ਲਈ ਇੱਕ ਜਿਹੜਾ ਕੈਪਸੂਲ ਰੋਬੋਟ ਤਿਆਰ ਕਰਵਾਇਆ ਜਾਵੇ। ਉਹਨਾਂ ਨੇ ਇੱਕ ਸਪੈਸ਼ਲ ਕੈਪਸੂਲ ਟਾਈਪ ਰੋਬੋਟ ਤਿਆਰ ਕਰਵਾਇਆ, ਨਿੱਗਰ ਮੋਟੀ ਟਾਈਟੇਨੀਅਮ ਦੀ ਧਾਤੂ ਦੀ ਬਹੁਤ ਮੋਟੀ ਸ਼ੀਟ ਦਾ ਗੋਲ ਜਿਹਾ, ਉਹਨੂੰ ਤਾਰਿਆ। ਫਿਰ ਇਹਨਾਂ ਨੇ ਉਹਦੇ ਵਿੱਚ ਕੈਮਰੇ ਵਗੈਰਾ ਲੱਗੇ ਹੋਏ ਸੀਗੇ, ਉਹਦੇ 'ਚ ਰਿਕਾਰਡਿੰਗ ਦਾ ਹਰ ਡਿਵਾਈਸ, ਸੈਂਸਰ ਲੱਗੇ ਹੋਏ ਸੀਗੇ। ਉਹਨਾਂ ਨੇ ਮਤਲਬ ਉੱਥੇ ਜਿਹੜਾ ਹੈ ਇਹ ਫੈਸਲਾ ਜਿਹੜਾ ਲਿਆ ਸੀਗਾ, ਉਹਨਾਂ ਨੂੰ ਲੱਗਿਆ ਜਿਉਂ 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 ਉਹਨਾਂ ਨੇ ਦੇਖਿਆ ਵੀ ਉਹ ਥੱਲੇ ਉਤਰ ਰਿਹਾ ਸੀ ਤਾਂ ਅਨੰਤਾਂ ਦੀ ਡੂੰਘਾਈ ਆ ਰਹੀ ਸੀਗੀ। ਜਦੋਂ ਪਰ ਉਹ ਜਿਹੜਾ ਤਲਾ ਉਹਦਾ ਸੀਗਾ ਤਲਾਬ ਦਾ, ਜਦੋਂ ਤਲੇ ਕੋਲ ਪਹੁੰਚਿਆ ਤਾਂ ਉਹਨੂੰ ਕਿਸੇ ਚੀਜ਼ ਨੇ ਬੜੀ ਜ਼ੋਰ ਨਾਲ ਆਪਣੇ ਵੱਲ ਨੂੰ ਖਿੱਚਿਆ। ਤਾਂ ਉੱਥੋਂ ਉਹਦੇ ਮਤਲਬ ਜਿਹੜਾ ਤਲਾ ਸੀਗਾ ਉਹ ਖੁੱਲ੍ਹਾ ਜਿਹਾ ਸੀ, ਪਰ ਉਹਦੇ ਵਿਚਾਲੇ ਜੇ ਇੱਕ ਟਿਊਬ ਵਰਗੀ ਸੁਰੰਗ ਜਿਹੀ ਬਣੀ ਹੋਈ ਸੀਗੀ। ਉਹਨੇ ਆਪਣੇ ਵੱਲ ਨੂੰ ਉਹਨੂੰ ਰੋਬੋਟ ਜਿਹੇ ਨੂੰ ਜਦੋਂ ਖਿੱਚਿਆ ਕੈਪਸੂਲ ਨੂੰ, ਤਾਂ ਉਹ 2.5 ਮੀਲ ਥੱਲੇ ਚਲਾ ਗਿਆ। ਉਹ ਰੱਸੀ ਜਿਹੀ ਉਹਦੀ ਸਟਰਿੰਗ ਜਿਹੀ ਛੱਡੀ ਗਏ, ਛੱਡੀ ਗਏ, ਛੱਡੀ ਗਏ, ਉਹ 2.5 ਮੀਲ ਚਲਾ ਗਿਆ ਥੱਲੇ ਜਾ ਕੇ। ਜਦੋਂ ਉਹ ਟਿਊਬ ਜਿਹੀ ਦੇ, ਸੁਰੰਗ ਜਿਹੀ ਦੇ ਤਲੇ 'ਚ ਜਦੋਂ ਉਹ ਉਤਰਿਆ ਤਾਂ ਉੱਥੇ ਬਹੁਤ ਖੁੱਲ੍ਹਾ ਡੁੱਲ੍ਹਾ ਏਰੀਆ ਸੀਗਾ ਤੇ ਪਾਣੀ ਦੇ ਅੰਦਰ ਅਜਿਹੀਆਂ ਚੀਜ਼ਾਂ ਦਿਖੀਆਂ ਉਹਨਾਂ ਨੂੰ ਵੀ ਉਹਨਾਂ ਦੇ ਹੋਸ਼ ਉੱਡ ਗਏ, ਜਿਹੜੀਆਂ ਤਰਕ ਤੋਂ ਪਰੇ ਸੀਗੀਆਂ, ਕਿਸੇ ਵੀ ਵਿਆਖਿਆ ਤੋਂ ਪਰੇ ਸੀਗੀਆਂ। ਪਾਣੀ ਦੇ ਅੰਦਰ ਇਹੋ ਜਿਹੇ ਇਮਾਰਤਾਂ ਦੇ, ਬਿਲਡਿੰਗਾਂ ਦੇ, ਅਜੀਬੋ-ਗਰੀਬ ਚੀਜ਼ਾਂ ਦੇ ਢਾਂਚੇ, ਇੱਕ ਕਰੂਜ਼ ਸ਼ਿਪ ਦਾ ਢਾਂਚਾ ਜਿਹੜੇ ਇਸ ਦੁਨੀਆ 'ਚ ਕਿਤੇ ਨਹੀਂ ਪਾਏ ਜਾਂਦੇ। ਐਸੇ ਸ਼ਿਪਾਂ ਦੇ ਡਿਜ਼ਾਈਨ ਜਿਹੜੇ ਵਰਣਨ ਤੋਂ ਪਰੇ, ਇਹੋ ਜਿਹੇ ਇਮਾਰਤਾਂ ਦੇ ਡਿਜ਼ਾਈਨ ਜਿਹੜੇ ਵਰਣਨ ਤੋਂ ਪਰੇ, ਇਹ ਮਤਲਬ ਪਰ ਦੇਖਣ ਨੂੰ ਲੱਗਦਾ ਸੀ ਵੀ ਇਹ ਮਨੁੱਖੀ ਹੱਥਾਂ ਦਾ ਨਿਰਮਾਣ ਹੈ। ਫੇਰ ਕੀ ਹੋਇਆ, ਇਹ ਉਹਨਾਂ ਨੇ ਨਾ ਮਤਲਬ ਦੇਖਿਆ ਵੀ ਇੱਕ ਪ੍ਰਾਚੀਨ, ਬਹੁਤ ਪ੍ਰਾਚੀਨ ਕਿਸਮ ਦਾ ਕਰੂਜ਼ ਸ਼ਿਪ ਹੈ। ਇਹ ਸ਼ਿਪ ਦੇ ਜਿਹੜਾ ਨਾਲ ਬੜੇ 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 ਮੋਟੇ ਜਿਹੜੇ ਸੰਗਲ, ਜੰਜੀਰੀਆਂ ਅਜੀਬ ਜਿਹੇ ਕਿਸਮ ਦੀਆਂ, ਤਾਂ ਉਹਦੇ ਨਾਲ ਅਜੀਬੋ-ਗਰੀਬ ਜਿਹੇ ਮਨੁੱਖਾਂ ਦੇ ਸਰੀਰ ਉਹ ਸੰਗਲਾਂ 'ਚ ਜਕੜੇ ਹੋਏ ਨਾਲੋਂ ਨਾਲ ਆਲੇ ਦੁਆਲੇ ਤੈਰ ਰਹੇ ਨੇ। ਇਹ ਆਲੇ ਦੁਆਲੇ ਬਣੀਆਂ ਹੋਈਆਂ ਅਜੀਬੋ-ਗਰੀਬ ਇਮਾਰਤਾਂ ਤੇ ਉੱਥੇ ਖੜੇ ਜਿਹੜਾ ਐਂਸ਼ੀਅੰਟ ਕਰੂਜ਼ ਸ਼ਿਪ ਸੀਗਾ, ਪ੍ਰਾਚੀਨ ਕਰੂਜ਼ ਸ਼ਿਪ ਸੀਗਾ, ਉਹਦੇ ਨਾਲ ਸੰਗਲ ਪਾ ਕੇ ਜਿਵੇਂ ਬੰਨ੍ਹੇ ਹੁੰਦੇ ਨੇ। ਤੇ ਇਹਨਾਂ ਸਾਰੇ ਜਿਹੜੇ ਮਨੁੱਖੀ ਸਰੀਰ ਦਿਸ ਰਹੇ ਸੀ, ਉਹਨਾਂ ਦੇ ਡਾਈਵਿੰਗ ਸੂਟ ਪਾਏ ਹੋਏ ਸੀਗੇ।
ਪਰ ਇਹ ਮਤਲਬ ਉਹਨਾਂ ਦੀ ਬਾਡੀ ਦੇ ਸਟਰਕਚਰ ਤੋਂ ਇਹ ਬੜੇ ਅਜੀਬੋ-ਗਰੀਬ ਜਿਹੇ ਮਨੁੱਖ ਮਤਲਬ ਉਹਨਾਂ ਨੂੰ ਲੱਗ ਰਹੇ ਸੀਗੇ। ਤਾਂ ਉਹ ਦੇਖਿਆ ਉਹਨਾਂ ਨੇ ਵੀ ਇਹ ਬੜੀ ਅਜੀਬੋ-ਗਰੀਬ ਜਿਹੀ ਚੀਜ਼ ਹੈ, ਹਰੇਕ ਤਰਕ ਤੋਂ ਪਰੇ ਹੈ। ਇਹੀ ਜਿਹੀ ਚੀਜ਼ ਜਿਹੜੀ ਹੈ ਉਹਨਾਂ ਨੇ ਕਦੇ ਦੁਨੀਆ 'ਚ ਦੇਖੀ ਨਹੀਂ ਸੀ। ਜਿਹੜੇ ਮਨੁੱਖ ਦਿਖ ਰਹੇ ਸੀਗੇ ਉੱਤੇ ਫਲੋਟ ਕਰਦੇ, ਉਹ ਉਹਨਾਂ ਦੇ ਡਾਈਵਿੰਗ ਸੂਟ ਪਾਏ ਹੋਏ ਸੀਗੇ, ਵੀ ਇਹ ਕੀ ਬੜੀ ਅਜੀਬ ਜਿਹੀ ਚੀਜ਼ ਹੈ, ਇਮਾਰਤਾਂ ਬੇੜਿਆਂ ਨਾਲ ਬੰਨੇ ਹੋਏ ਨੇ। ਤਾਂ ਉਹ ਟੀਮ ਨੇ ਜਦੋਂ ਵਾਪਸ ਉਹ ਜਿਹੜਾ ਕੈਪਸੂਲ ਰੋਬੋਟ ਖਿੱਚਣਾ ਸ਼ੁਰੂ ਕੀਤਾ ਤਾਂ 2 ਦਿਨ ਉਹਨੂੰ ਵਾਪਸ ਬਾਹਰ ਕੱਢਣ ਨੂੰ ਇਹਨਾਂ ਨੂੰ ਲੱਗ ਗਏ। ਬਹੁਤ ਮੁਸ਼ਕਲਾਂ ਪੇਸ਼ ਆਈਆਂ, ਪਰ ਫੇਰ ਵੀ 2 ਦਿਨ ਦੇ ਵਿੱਚ ਉਹਨਾਂ ਨੇ ਇਹ ਕੱਢ ਲਏ ਬਾਹਰ। ਜਦੋਂ ਉਹਨਾਂ ਨੇ 2 ਦਿਨ ਦੇ ਵਿੱਚ ਕੱਢੇ ਤਾਂ ਉਹਨਾਂ ਦੇ ਦੇਖਿਆ ਵੀ ਇਸ ਕੈਪਸੂਲ ਰੋਬੋਟ ਦੇ ਨਾਲ ਨਾ ਬੜੇ ਸੂਖਮ ਸੂਖਮ ਜਿਹੇ ਜੀਵ ਜੇ, ਲਾਰਵਾ ਵਰਗੇ, ਲਾਰਵਾ ਜਿਵੇਂ ਮਤਲਬ ਆਪਾਂ ਦੇਖਦੇ ਹਾਂ ਕਿ ਬਰਸਾਤ ਦੇ ਦਿਨਾਂ ਵਿੱਚ ਡੱਡੂ ਆਂਡੇ ਜਿਹੇ ਦੇ ਦਿੰਦੇ ਨੇ, ਉਹਦੇ ਛੋਟੇ ਛੋਟੇ ਜਿਹੇ ਆਂਡੇ ਜਿਹੇ ਤੈਰਦੇ ਹੁੰਦੇ ਨੇ ਨਾ, ਕੈਪਸੂਲ ਜਿਹੇ ਵਰਗੇ, ਛੋਟੇ ਛੋਟੇ ਜਿਹੇ, ਜਮੀ ਛੋਟੇ ਛੋਟੇ ਜਿਹੇ, ਉਹ ਮਾਈਕਰੋਬਸ ਕਹਿ ਦਿੰਦੇ ਆ ਉਹਨਾਂ ਨੂੰ, ਸੂਖਮ ਜੀਵ ਕਹਿ ਦਿੰਦੇ ਆ, ਰੋਗਾਣੂ ਕਹਿ ਦਿੰਦੇ ਆ, ਜਾਂ ਫਿਰ ਉਹ ਜਿਹੜੇ ਨੇ ਉਹ ਚਿਪਕੇ ਹੋਏ ਸੀ ਉਸ ਰੋਬੋਟ ਦੇ ਨਾਲ, ਕੈਪਸੂਲ ਰੋਬੋਟ ਦੇ ਨਾਲ। ਤਾਂ ਉਹਨਾਂ ਨੇ ਉਹਦੀ ਲੈਬੋਰੇਟਰੀ ਜਾਂਚ ਦੇ ਲਈ ਇਹਨਾਂ ਮਾਈਕਰੋਬਸ ਨੂੰ ਸਪੈਸ਼ਲ ਪ੍ਰੀਖਣ ਸੈੱਲਾਂ ਦੇ ਵਿੱਚ ਇਹ ਲੈ ਗਏ। ਤਾਂ ਉਹ ਉਹਨਾਂ ਨੇ ਭਿਆਨਕ ਢੰਗ ਦੇ ਨਾਲ 14 ਦਿਨ ਦੇ ਵਿੱਚ, ਯਾਨੀ 2 ਹਫ਼ਤੇ 'ਚ ਭਿਆਨਕ ਆਕਾਰ ਬੜੇ ਬੜੇ ਲੈਣੇ ਸ਼ੁਰੂ ਕਰਤੇ ਐਸੇ ਅਜੀਬੋ ਗਰੀਬ ਜਿਹੇ ਜੀਵਾਂ ਦੇ, ਜਿਹੇ ਜਿਹੇ ਕਦੇ ਕਿਤੇ ਦੇਖੇ ਨਹੀਂ ਗਏ ਦੁਨੀਆ ਦੇ ਵਿੱਚ। ਸਾਡੀ ਜ਼ੂਲੋਜੀ ਦੇ, ਸਾਡੀ ਸਾਇੰਸ ਦੇ ਵਿੱਚ ਉਹੋ ਜਿਹੇ ਜੀਵ ਹੀ ਪਾਏ ਨਹੀਂ ਜਾਂਦੇ। ਇਹ ਬੜਾ ਅਜੀਬ ਜਿਹਾ ਤਰਲ ਜਿਹਾ ਛੱਡ ਰਹੇ ਸੀ, ਗਾੜ੍ਹਾ ਗਾੜ੍ਹਾ ਜਿਹਾ ਹੋਇਆ ਜਾਂ ਲਾਲ ਜਿਹਾ ਹੀ, ਜਿਹੋ ਜਿਹਾ ਉਹ ਤਲਾਬ 'ਚ ਸੀਗਾ। ਉਹ ਜਿਹੜਾ ਇਹ ਉਹ ਜਿੱਥੇ ਵੀ ਮਤਲਬ ਫਰਸ਼ ਦੇ, ਧਾਤੂ ਦੇ, ਪਲਾਸਟਿਕ ਦੇ, ਜਿਹੜੀ ਵੀ ਚੀਜ਼ ਦੇ ਸੰਪਰਕ 'ਚ ਤਰਲ ਆਉਂਦਾ ਸੀ, ਉਹਨੂੰ ਖਤਮ ਕਰ ਦਿੰਦਾ ਸੀ, ਖਾ ਜਾਂਦਾ ਸੀ ਜਮਾਂ ਹੀ। ਮਤਲਬ ਬਿਲਕੁਲ ਜੇ ਪਲਾਸਟਿਕ ਤੇ ਗਿਰ ਜਾਂਦਾ ਸੀ, ਪਲਾਸਟਿਕ ਨੂੰ ਗਾਲ ਕੇ ਖਾ ਜਾਂਦਾ ਸੀਗਾ, ਤੇ ਜੇ ਫਰਸ਼ ਤੇ ਗਿਰ ਜਾਂਦਾ ਸੀ ਤਾਂ ਫਰਸ਼ 'ਚ ਮਘੋਰੇ ਕੱਢ ਦਿੰਦਾ ਸੀਗਾ, ਜੇ ਮੈਟਲ ਤੇ ਗਿਰ ਜਾਂਦਾ ਸੀ, ਲੋਹੇ ਤੇ ਜਾਂ ਕਿਸੇ ਹੋਰ ਧਾਤੂ ਤੇ, ਤਾਂ ਉਹਨੂੰ ਵੀ ਖਾ ਜਾਂਦਾ ਸੀ। ਪਰ ਇਹ ਸੀਗੇ ਸੂਖਮ ਜੀਵ, ਇਸ ਕਿਸਮ ਦੇ ਸੂਖਮ ਜੀਵ ਜਿਹੜੇ ਧਰਤੀ ਦੀ ਕਿਸੇ ਵੀ ਚੀਜ਼ ਨੂੰ ਖਾ ਜਾਂਦੇ ਸੀ, ਕਿਸੇ ਮਜ਼ਬੂਤ ਤੋਂ ਮਜ਼ਬੂਤ ਧਾਤੂ ਨੂੰ, ਪਲਾਸਟਿਕ ਨੂੰ ਜਾਂ ਫਰਸ਼ ਨੂੰ, ਕੰਕਰੀਟ ਨੂੰ, ਇੱਟਾਂ ਨੂੰ, ਪੱਥਰਾਂ ਨੂੰ, ਪਹਾੜਾਂ ਨੂੰ, ਹਰ ਚੀਜ਼ ਨੂੰ ਜਿਹੜੀ ਉਹਨਾਂ ਨੂੰ ਹਿਲਾ ਹਲੂ ਕੇ ਜੇ ਦੇਖਿਆ ਗਿਆ ਤਾਂ ਪਰ ਉਹਨਾਂ 'ਚ ਕੋਈ ਹਲਚਲ ਨਹੀਂ ਸੀਗੀ, ਯਾਨੀ ਉਹ ਕੋਈ ਐਕਟੀਵਿਟੀ ਨਹੀਂ ਸੀ ਕਰਦੇ। ਦਿਖਦੇ ਬੜੇ ਭਿਆਨਕ ਜਿਹੇ ਸੀਗੇ। ਉਹਦੀਆਂ ਮਤਲਬ ਤੁਸੀਂ ਵੀਰੋ ਮੇਰੇ WhatsApp channel ਦੇ ਉੱਪਰ ਦੇਖ ਸਕਦੇ ਹੋ, ਇਹਦੇ ਸਾਰੇ ਦੀਆਂ ਮੈਂ ਫੋਟੋਗ੍ਰਾਫਸ ਵਗੈਰਾ ਤੇ ਇਹਦੇ ਪ੍ਰੂਫਸ ਵਗੈਰਾ ਪਾਉਨਾ ਹੁੰਨਾ, ਜੋ ਵੀ ਮੈਂ ਵੀਡੀਓਜ਼ ਪਾਉਨਾ, ਉਹ ਤੁਸੀਂ ਦੇਖ ਸਕਦੇ ਹੋ ਮੇਰੇ ਚੈਨਲ ਤੇ ਜਾ ਕੇ ਇਹਦੇ ਨਾਲ ਸੰਬੰਧਿਤ। ਕਿਆ ਮਤਲਬ ਤੁਸੀਂ ਦੇਖੋਗੇ, ਇਹੋ ਜਿਹੀ ਚੀਜ਼ ਤੁਹਾਨੂੰ ਕਦੇ ਦੇਖੀ ਨਹੀਂ ਹੋਣੀ, ਅਜੀਬੋ ਗਰੀਬ, ਇੰਨੀ ਪੈਰਾਨਾਰਮਲ ਚੀਜ਼। ਫਿਰ ਇਹ ਜਿਹੜੇ ਚੈਂਬਰਾਂ ਦੇ ਵਿੱਚ ਇਹਨਾਂ ਨੂੰ, ਜੀਵਾਂ ਨੂੰ ਰੱਖਿਆ ਹੋਇਆ ਸੀ, ਜਦੋਂ ਇਹ ਬੜੇ ਹੋ ਗਏ ਤਾਂ ਹੌਲੀ ਹੌਲੀ ਦੇਖਿਆ ਉੱਥੇ ਵੀ ਥੱਲੇ ਬਹੁਤ ਵੱਡੇ ਵੱਡੇ ਟੋਏ ਜਾਂ ਐਂ ਕਹਿ ਲਓ ਮਘੋਰੇ ਜਾਂ ਮੋਹਰੀਆਂ, ਬੜੇ ਬੜੇ ਟੋਏ ਪਾਤੇ ਉਹਨਾਂ ਨੇ ਤੇ ਉਹ ਜੀਵ ਵਿੱਚ ਨਿੱਘਰ ਗਏ ਧਰਤੀ ਦੇ। ਹੌਲੀ ਹੌਲੀ ਉਹ ਅਨੰਤ ਡੂੰਘਾਈ ਦੇ ਵਿੱਚ ਜਮਾਂ ਹੀ ਨਿੱਘਰ ਕੇ ਸਮਾ ਗਏ, ਦਿਸਣੋਂ ਹੀ ਹਟ ਗਏ। ਫਿਰ ਇਸ ਸਥਿਤੀ ਨੇ ਸਰਕਾਰ ਨੂੰ ਰੂਸ ਦੀ ਨੂੰ ਇੰਨਾ ਖੌਫਜ਼ਦਾ ਕਰਤਾ ਕਿ ਇਸ ਤਲਾਅ ਨੂੰ ਢੱਕਣ ਦੇ ਲਈ ਕਈ ਸਾਲਾਂ ਤੱਕ ਉਹ ਜਿਹੜੇ ਆ ਪਾਈਪਾਂ, ਗਾਡਰਾਂ, ਗਲੈਰਨਾਂ ਨਾਲ ਵੈਲਡਿੰਗ ਕਰ ਕਰਕੇ ਉਹਦੇ ਉੱਤੇ ਇੱਕ ਇਹਨਾਂ ਨੇ ਛੱਤ ਜਿਹੀ ਬਣਾਈ ਤੇ ਕਈ ਸਾਲ ਲੱਗ ਗਏ। ਇਹਨਾਂ ਨੇ ਮੋਟੇ-ਮੋਟੇ ਜਿਹੜੇ ਨੇ ਟਾਈਟੇਨੀਅਮ ਦੀ ਸ਼ੀਟ ਦਾ ਉੱਪਰ ਪੂਰਾ ਡੋਮ ਜਿਹਾ ਬਣਾਇਆ, ਗੁੰਬਦ ਜਿਹਾ, ਆਲੇ ਦੁਆਲੇ ਉਹਦੇ ਪੂਲ ਦੇ ਐਨ ਚੰਗੀ ਤਰ੍ਹਾਂ ਪਟਾਈ ਕੀਤੀ। ਉਹ ਬੜਾ ਸਾਰਾ ਜਿਹੜਾ ਗੁੰਬਦ ਜਿਹਾ ਤਿਆਰ ਕਰਕੇ ਆਲੇ ਦੁਆਲੇ ਵਿੱਚ ਦੱਬਿਆ ਆਲੇ ਦੁਆਲੇ, ਫੇਰ ਉਹਦੇ ਉੱਪਰਲੀ ਸਾਈਡ ਤੇ ਟਾਈਟੇਨੀਅਮ ਦੀਆਂ ਸ਼ੀਟਾਂ ਲਾ ਕੇ, ਗਾਡਰ ਲਾ ਕੇ, ਵੈਲਡਿੰਗਾਂ ਕਰਕੇ ਐਨ ਚੰਗੀ ਤਰ੍ਹਾਂ ਜ਼ਮੀਨ 'ਚ ਉਹਨੂੰ ਤਲਾਅ ਨੂੰ ਜਿਵੇਂ ਐਨ ਦਫਨ ਕਰਕੇ ਉਹਦੇ ਉੱਪਰੋਂ ਦੀ ਟਾਈਟੇਨੀਅਮ ਦੀ ਸ਼ੀਟ ਦੇ ਨਾਲ ਢੱਕਿਆ, ਤਾਂ ਕਿ ਇਹ ਜਿਹੜੀ ਅਨੋਮਲੀ ਹੈ, ਇਹ ਜਿਹੜਾ ਅਨੋਮਲੀ ਕਹਿੰਦੇ ਆ ਸਾਇੰਸ ਦੇ ਆਮ ਨਿਯਮਾਂ ਤੋਂ ਬਾਹਰ ਹੋਵੇ, ਜਿਹੜੀ ਚੀਜ਼ ਜਿਹੜੀ ਸਮਝ ਨਾ ਆਉਂਦੀ ਹੋਵੇ, ਜਿੰਨੇ ਕੁ ਨਿਯਮ ਆਪਾਂ ਨੇ ਪੜ੍ਹੇ ਨੇ ਸਾਇੰਸ ਦੇ, ਜਿੰਨੇ ਕੁ ਨਿਯਮਾਂ ਬਾਰੇ ਆਪਾਂ ਜਾਣਦੇ ਹਾਂ, ਉਹ ਤੋਂ ਅਗਰ ਅਜੀਬੋ-ਗਰੀਬ ਕੋਈ ਚੀਜ਼ ਦਿਸਦੀ ਹੈ ਤਾਂ ਉਹਨੂੰ ਅਨੋਮਲੀ ਕਿਹਾ ਜਾਂਦਾ। ਤਾਂ ਉਸ ਅਨੋਮਲੀ ਨੂੰ ਇਹਨਾਂ ਨੇ ਢੱਕਤਾ ਤਾਂ ਕਿ ਉਹ ਆਮ ਜਨਜੀਵਨ ਨੂੰ ਪ੍ਰਭਾਵਿਤ ਨਾ ਕਰੇ ਜਾਂ ਉਹ ਜੀਵ ਨਿਕਲ ਕੇ ਕਿਸੇ ਲੋਕਾਂ ਦੇ ਸਿਵਲਾਈਜੇਸ਼ਨ ਵੱਲ ਜਾਂ ਕਿਸੇ ਦੇ ਘਰਾਂ ਵੱਲ ਜਾਂ ਕਿਸੇ ਦੀ ਖੇਤੀਬਾੜੀ ਵੱਲ ਜਾਂ ਆਮ ਬਨਸਪਤੀ ਵੱਲ ਨਾ ਚਲੇ ਜਾਣ। ਇਸ ਚੀਜ਼ ਨੂੰ ਕਿਹਾ ਜਾਂਦਾ ਦੁਨੀਆ ਭਰ ਦੇ ਵਿੱਚ SCP, special containment procedure. ਬਹੁਤ ਸਾਰੇ ਸਰਕਾਰ ਇਹੋ ਜਿਹੇ ਪ੍ਰਯੋਗ ਕਰਦੀ ਹੈ ਊਟ ਪਟਾਂਗ ਜਿਹੇ, ਜਿਹੜੇ ਕਿ ਜੈਨੇਟਿਕ ਮੋਡੀਫਿਕੇਸ਼ਨ ਦੇ ਇੱਦਾਂ ਜਿਹੜੀਆਂ ਚੀਜ਼ਾਂ ਬੜੀਆਂ ਭਿਆਨਕ ਹੋ ਜਾਂਦੀਆਂ ਨੇ, ਉਸ ਫੀਨੋਮੀਨੇ ਨੂੰ SCP ਕਹਿੰਦੇ ਨੇ, ਸਪੈਸ਼ਲ ਕੰਟੇਨਮੈਂਟ ਪ੍ਰੋਸੀਜਰ ਹੈ। ਈਵਨ ਭੂਤਾਂ ਪ੍ਰੇਤਾਂ, ਆਮ ਲੋਕ ਚਾਹੇ ਨਹੀਂ ਬਿਲੀਵ ਕਰਦੇ, ਪਰ ਸਰਕਾਰਾਂ ਹਰ ਚੀਜ਼ ਨੂੰ ਇਨਵੈਸਟੀਗੇਟ ਕਰਦੀਆਂ ਨੇ, ਜਿਹੜੀ ਚੀਜ਼ ਦੇ ਪ੍ਰੂਫ ਮਿਲਦੇ ਨੇ ਉਹਨੂੰ ਮੰਨਦੀਆਂ ਨੇ। ਬਹੁਤ ਸਾਰੇ ਦੁਨੀਆ ਭਰ 'ਚ ਐਸੇ SCP ਨੇ ਜਿਹੜੇ ਸਾਡੀ ਸਮਝ ਤੋਂ ਪਰੇ ਨੇ, ਜਿਹੜੇ ਕਿਸੇ ਵਰਣਨ ਵਿਆਖਿਆ ਤੋਂ ਪਰੇ ਨੇ, ਕਿਸੇ ਪਰਿਭਾਸ਼ਾ ਤੋਂ ਪਰੇ ਨੇ, ਪਰ ਸਰਕਾਰ ਉਹਨਾਂ ਦੇ ਇੰਤਜ਼ਾਮ ਕਰਦੀ ਹੈ ਵੀ ਉਹ ਲੋਕਾਂ ਤੇ ਅਸਰ ਨਾ ਪਾਉਣ। ਉਹਦੇ ਲਈ ਇੱਕ ਪ੍ਰੋਸੀਜਰ ਹੈ, ਉਹਨੂੰ ਕਹਿੰਦੇ ਨੇ SCP। ਤੁਸੀਂ ਇਹਨੂੰ ਕਿਤੇ ਵੀ ਚੈੱਕ ਕਰ ਸਕਦੇ ਹੋ। ਇਹਨੂੰ SCP ਦੀ ਫੁੱਲ ਫਾਰਮ ਹੈ ਸਪੈਸ਼ਲ ਕੰਟੇਨਮੈਂਟ ਪ੍ਰੋਸੀਜਰ। ਉਹਦੀ ਰਾਖੀ ਕਰਨ ਦਾ, ਰਖਵਾਲੀ ਕਰਨ ਦਾ, ਉਹਨੂੰ ਸਾਂਭ ਕੇ ਰੱਖਣ ਦਾ ਇੱਕ ਸਪੈਸ਼ਲ ਸਿਸਟਮ ਬਣਾਇਆ ਜਾਂਦਾ। ਕਿਹੜੀ ਚੀਜ਼ ਦੀ ਨੇਚਰ ਕਿੱਦਾਂ ਦੀ ਹੈ, ਕਿਹੜੀ ਅਨੋਮਲੀ ਦੀ ਨੇਚਰ ਕਿੱਦਾਂ ਦੀ ਹੈ, ਉਹਦੇ ਮੁਤਾਬਕ ਹੀ ਉਹਦਾ SCP ਤਿਆਰ ਕੀਤਾ ਜਾਂਦਾ। ਈਵਨ ਕਿ ਸਰਕਾਰਾਂ ਨੇ ਭੂਤਾਂ, ਪ੍ਰੇਤਾਂ, ਦਾਨਵਾਂ, ਰੂਹਾਂ, ਉਹਨਾਂ ਦੇ ਲਈ ਵੀ SCP ਬਣਾਏ ਹੋਏ ਨੇ, ਪਰ ਉਹ ਆਮ ਜਨਤਾ ਦੇ ਸਾਹਮਣੇ ਇਹ ਚੀਜ਼ਾਂ ਆਉਣ ਨਹੀਂ ਦਿੱਤੀਆਂ ਜਾਂਦੀਆਂ। ਐਸੇ ਐਸੇ ਅਜੀਬ SCPs ਦੁਨੀਆ 'ਚ ਮੌਜੂਦ ਨੇ ਕਿ ਆਪਾਂ ਸੋਚ ਵੀ ਨਹੀਂ ਸਕਦੇ। ਸੋ ਦੋਸਤੋ, ਤੁਹਾਨੂੰ ਇਹ ਗੱਲਬਾਤ, ਇਹ ਵਾਰਤਾ ਕਿਹੋ ਜਿਹੀ ਲੱਗੀ, ਇਹਦੇ ਬਾਰੇ ਦੱਸਣਾ ਨਾ ਭੁੱਲਣਾ। ਆਪਾਂ SCP ਫੀਨੋਮੀਨਾਜ਼ ਬਾਰੇ ਵੀ ਜਿੰਨੇ ਦੁਨੀਆ ਭਰ ਦੇ ਵਿੱਚ ਪਾਏ ਗਏ ਨੇ, 100 ਤੋਂ ਉੱਪਰ SCP phenomena ਏ ਐਸਾ ਅਜੀਬੋ-ਗਰੀਬ ਜਿਹਦੇ ਬਾਰੇ ਆਪਣੇ ਸੋਚ ਕੇ ਹੋਸ਼ ਉੱਡ ਜਾਣ। ਇਹੋ ਜਿਹਾ ਕੁਛ ਉਹ ਕਰ ਲੈਂਦੇ ਨੇ। ਕਈ ਤਾਂ ਇਹੋ ਜਿਹੇ ਨੇ ਜਿਹੜੇ ਬੰਦੇ ਦਾ ਮਾਈਂਡ ਰੀਡ ਕਰਕੇ ਉਹਦੇ ਮਾਈਂਡ 'ਚ ਵੀ ਦਸਤਕ ਦੇ ਸਕਦੇ ਨੇ, ਉਹ ਤੋਂ ਕੁਛ ਵੀ ਕਰਵਾ ਸਕਦੇ ਨੇ। ਐਸਾ ਇੱਕ ਜਿਹੜਾ ਹੈ, ਉਹਨੂੰ ਪਲੇਗ ਡਾਕਟਰ ਦੇ ਨਾਮ ਨਾਲ ਐਸਾ ਇੱਕ SCP ਮਸ਼ਹੂਰ ਹੈ ਬਹੁਤ।
ਉਹ ਇੱਕ ਮਤਲਬ ਡਾਕਟਰ ਦੀ ਫਾਰਮ ਦੇ ਵਿੱਚ ਚੁੰਝ ਜਿਹੀ ਵਾਲਾ ਇੱਕ ਅਜੀਬੋ ਗਰੀਬ ਪ੍ਰਕਾਰ ਜਿਹੇ ਦਾ ਜੀਵ ਹੈ, ਜਿਹੜਾ ਕਿਸੇ ਵੀ ਸਾਡੀਆਂ ਸਾਇੰਟੀਫਿਕ ਡੈਫੀਨੇਸ਼ਨਸ ਦੇ ਵਿੱਚ ਨਹੀਂ ਆਉਂਦਾ। ਉਹ ਬਹੁਤ ਕੁਝ ਅਜੀਬੋ ਗਰੀਬ ਕਰ ਲੈਂਦਾ ਏ। ਉਹ ਬਗੈਰ ਕਮਰੇ ਤੋਂ ਬਾਹਰ ਵੀ ਬੰਦਿਆਂ ਦੇ ਦਿਮਾਗ 'ਚ ਪੈਨੇਟਰੇਟ ਕਰਕੇ, ਉਹਨਾਂ ਦੇ ਦਿਮਾਗ 'ਚ ਵੜ ਕੇ ਉਹਨਾਂ ਤੋਂ ਵੀ ਕੁਝ ਕਰਾ ਲੈਂਦਾ। ਸੋ ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੀਆਂ ਸਰਕਾਰਾਂ, SCP containment procedure ਬਣਾਏ ਹੋਏ ਨੇ ਉਹਨਾਂ ਨੇ। ਸੋ ਦੋਸਤੋ, ਤੁਹਾਨੂੰ ਇਹ ਗੱਲਬਾਤ ਕਿਹੋ ਜਿਹੀ ਲੱਗੀ, ਇਹਦਾ ਫੀਡਬੈਕ ਦੇਣਾ ਨਾ ਭੁੱਲਣਾ। ਵੱਧ ਤੋਂ ਵੱਧ ਵੀਰ ਕਮੈਂਟ ਕਰਨਾ, ਇਸ ਵੀਡੀਓ ਨੂੰ ਸ਼ੇਅਰ ਕਰਨਾ ਅਗਰ ਚੰਗੀ ਲੱਗੇ, ਤੇ ਆਪਣੇ ਚੈਨਲ ਨੂੰ ਹਮੇਸ਼ਾ ਯਾਦ ਰੱਖਣਾ Adrishyam (ਪੰਜਾਬੀ) ਦੇ ਨਾਮ ਨਾਲ YouTube ਤੇ, ਤੇ ਆਪਣੇ ਪੇਜ ਅਦ੍ਰਿਸ਼ਮ ਨੂੰ Facebook ਤੇ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, ਸ਼ੁਕਰੀਆ।